ਅਗਲੀ ਖਬਰ ਵੱਲ ਚੱਲੀਏ ਤੇ ਉਹ ਬੰਗਲਾਦੇਸ਼ ਤੋਂ ਆ ਰਹੀ ਹੈ। ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਪਿਛਲੇ ਕਈ ਦਿਨਾਂ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਯੂਨੀਵਰਸਿਟੀ ਦੇ ਪ੍ਰੋਟੈਸਟ ਸ਼ੁਰੂ ਹੋਏ ਸੀ ਬੱਚਿਆਂ ਦੇ, ਉਸ ਤੋਂ ਬਾਅਦ ਆਮ ਲੋਕਾਂ ਨੇ ਵੀ ਜਿਹੜੇ ਪ੍ਰੋਟੈਸਟ ਸ਼ੁਰੂ ਕਰ ਦਿੱਤੇ ਤੇ ਅਲਟੀਮੇਟਲੀ ਜਿਹੜਾ ਉਹਦਾ ਘਰ ਹੈਗਾ ਆ ਉਹਦੇ ਉੱਤੇ ਲੋਕਾਂ ਨੇ ਕਬਜ਼ਾ ਕਰ ਲਿਆ ਤੇ ਸ਼ੇਖ ਹਸੀਨਾ ਬੰਗਲਾਦੇਸ਼ ਨੂੰ ਭੱਜ ਕੇ ਇੰਡੀਆ ਚਲੀ ਗਈ ਹੈਗੀ ਆ। ਇੱਕ ਟਾਈਮ ਦੇ ਉੱਤੇ ਇੰਦਰਾ ਗਾਂਧੀ ਨੂੰ ਆਪਣੀ ਉਹ ਭੈਣ ਮੰਨਦੀ ਸੀ। ਜੇ 15 ਸਾਲਾਂ ਦਾ ਕਹਿੰਦੇ ਜੇ ਉਹਦਾ ਹਿਸਟਰੀ ਦੇਖਿਆ ਜਾਵੇ, ਬੜਾ ਹੀ ਕਹਿੰਦੇ ਵੀ ਲੋਹੇ ਦੇ ਡੰਡੇ ਦੇ ਨਾਲ ਉਹਨੇ ਜਿਹੜਾ ਆ ਰੂਲ ਕੀਤਾ ਹੈਗਾ। ਜਿਹੜੇ ਉਹਦੇ ਆਪੋਜ਼ਿਟ ਬੰਦੇ ਸੀ ਉਹਨਾਂ ਦੇ ਉੱਤੇ ਟੈਰਰਿਜ਼ਮ ਦੇ ਚਾਰਜ ਲਾ ਕੇ ਕਿਸੇ ਨੂੰ ਅੰਦਰ ਕਰਤਾ, ਕਿਸੇ ਨੂੰ ਕੁਛ ਕਰਤਾ। ਈਵਨ ਜੇ ਤੁਸੀਂ ਰਿਪੋਰਟਸ ਪਿਛਲੇ ਕੁਝ ਦਿਨਾਂ ਦੀਆਂ ਦੇਖੋ, ਜਿਹੜੇ ਸਟੂਡੈਂਟ ਪ੍ਰੋਟੈਸਟ ਕਰ ਰਹੇ ਸੀ, ਕਿਉਂਕਿ ਕੀ ਕਰ ਰਹੇ ਸੀ ਭਈ 15% ਤੋਂ ਵੱਧ ਜਿਹੜੀ ਆ ਰਿਜ਼ਰਵੇਸ਼ਨ ਉਹਨਾਂ ਲੋਕਾਂ ਲਈ ਰੱਖੀ ਜਾਊਗੀ ਜਿਹੜੇ ਬੰਗਲਾਦੇਸ਼ ਦੀ ਆਜ਼ਾਦੀ ਦੇ ਵੇਲੇ ਜਿਨ੍ਹਾਂ ਨੇ ਹਿੱਸਾ ਪਾਇਆ। ਪਰ ਜੋ ਸਟੂਡੈਂਟ ਸੀ ਉਹ ਕਹਿੰਦੇ ਵੀ ਇਹ ਸਿਰਫ ਆਪਣੀ ਹੀ ਪਾਰਟੀ ਦੇ ਲੋਕਾਂ ਨੂੰ ਜਿਹੜੀ ਆ ਜੌਬਸ ਦੇਣੀ ਚਾਹੁੰਦੀ ਹੈਗੀ ਆ। ਸੋ ਇੰਨਾ ਧੱਕਾ, ਈਵਨ ਜਿਹੜੇ ਸਟੂਡੈਂਟਸ ਆ, ਪੂਰੀ ਦੁਨੀਆ ਵੀ ਪਤਾ ਨਹੀਂ ਕਿਉਂ ਚੁੱਪ ਰਹੀ। 300 ਸਟੂਡੈਂਟਸ ਨੂੰ ਗੋਲੀਆਂ ਦੇ ਨਾਲ ਮਾਰ ਦੇਣਾ, ਜਿਹਦੇ ਵਿੱਚੋਂ 14-15 ਪੁਲਿਸ ਆਫੀਸਰ ਵੀ ਮਾਰੇ ਗਏ ਹੈਗੇ ਆ, ਇਹ ਇੱਕ ਬਹੁਤ ਵੱਡਾ ਜਿਹੜਾ ਜ਼ੁਲਮ ਸੀਗਾ। ਸੋ ਅਲਟੀਮੇਟਲੀ ਸ਼ੇਖ ਹਸੀਨਾ ਨੂੰ ਉੱਥੋਂ ਭੱਜਣਾ ਪਿਆ। ਇੰਡੀਆ ਇਸ ਟਾਈਮ ਉਹ ਚਲ ਗਈ ਹੈਗੀ ਆ। ਟੀਵੀ ਦੇ ਉੱਤੇ ਅਨਾਉਂਸ ਕਰ ਦਿੱਤਾ ਗਿਆ ਮਿਲਟਰੀ ਵੱਲੋਂ, ਜੋ ਉੱਥੇ ਦੇ ਜਨਰਲ ਵਾਕਰ ਉਜ਼ ਜ਼ਮਾਨ ਆ, ਉਸ ਨੇ ਕਿਹਾ ਆ ਵੀ ਜਿਹੜੀਆਂ ਮੰਗਾਂ ਸੀਗੀਆਂ ਸਟੂਡੈਂਟਸ ਦੀਆਂ ਉਹ ਸਾਰੀਆਂ ਜਿਹੜੀਆਂ ਮੰਨੀਆਂ ਜਾਣਗੀਆਂ ਤੇ ਜੋ 11,000 ਤੋਂ ਵੱਧ ਲੋਕਾਂ ਨੂੰ ਜੇਲ੍ਹਾਂ 'ਚ ਸਿੱਟਿਆ ਗਿਆ ਆ ਉਹਨਾਂ ਨੂੰ ਵੀ ਛੱਡਿਆ ਜਾਊਗਾ। ਤੇ ਇਸ ਨੇ ਪਿਛਲੇ ਦਿਨਾਂ ਦੇ ਵਿੱਚ ਸ਼ਰੇਆਮ ਅਨਾਉਂਸਮੈਂਟ ਕੀਤੀ ਸੀ ਵੀ ਜਿਹੜੇ ਪ੍ਰੋਟੈਸਟ ਕਰ ਰਹੇ ਇਹ ਟੈਰਰਿਸਟ ਹੈਗੇ ਆ, ਇਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ ਜਾਣਾ ਚਾਹੀਦਾ। ਉਹਨਾਂ ਦੇ ਵਿੱਚ ਬਹੁਤ ਸਾਰੀਆਂ ਬੱਚੀਆਂ, ਯੂਨੀਵਰਸਿਟੀ ਦੇ ਸਟੂਡੈਂਟ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਆ। ਹੁਣ 171 ਮਿਲੀਅਨ ਪੋਪੂਲੇਸ਼ਨ ਵਾਲਾ ਇਹ ਮੁਲਕ ਇਸ ਵੇਲੇ ਪੋਲੀਟੀਕਲ ਟਰਮੋਇਲ ਦੇ ਵਿੱਚ ਹੈਗਾ। ਪਿਛਲੇ ਦਹਾਕਿਆਂ ਦੇ ਵਿੱਚ ਕਦੇ ਕਹਿੰਦੇ ਇਦਾਂ ਦੀ ਸਿਚੁਏਸ਼ਨ ਨਹੀਂ ਹੋਈ ਹੈਗੀ, ਪਹਿਲੀ ਵਾਰੀ ਬਣਿਆ ਵੀ ਐਡੇ ਵੱਡੇ ਜਿਹੜੇ ਪ੍ਰੋਟੈਸਟ ਆ ਉਹ ਹੋਏ ਹੈਗੇ ਆ। ਬਾਕਰ ਉਜ਼ ਜ਼ਮਾਨ ਨੇ ਇਹ ਕਿਹਾ ਆ ਵੀ ਜਿਹੜੀ ਵਾਇਲੈਂਸ ਆ ਉਹਨੂੰ ਇਮੀਡੀਏਟਲੀ ਖਤਮ ਕਰਨਾ ਚਾਹੀਦਾ ਤੇ ਅਸੀਂ ਪੂਰੀ ਇਨਵੈਸਟੀਗੇਸ਼ਨ ਕਰਾਂਗੇ, ਤੇ ਨਾਲ ਦੀ ਨਾਲ ਕਹਿੰਦੇ ਵੀ ਕੱਲੀ ਕੱਲੀ ਜਿਹੜੀ ਮੌਤ ਹੋਈ ਆ ਉਹਨੂੰ ਇਨਵੈਸਟੀਗੇਟ ਕੀਤਾ ਜਾਊਗਾ ਤੇ ਐਟਰੋਸਿਟੀਜ਼ ਜੋ ਹੋਈਆਂ ਆ ਉਹਨਾਂ ਨੂੰ ਵੀ ਜਿਹੜਾ ਆ ਡਿਸਕਸ ਕੀਤਾ ਜਾਊਗਾ।
ਜੀ।
ਜੋ ਹਸੀਨਾ ਦਾ ਮੁੰਡਾ ਹੈਗਾ ਸਾਜੀਬ ਵਜ਼ੀਦ, ਉਹਨੇ ਇਹ ਕਿਹਾ ਵੀ ਉਹਦੀ ਮਾਂ ਹੁਣ ਪੋਲਿਟਿਕਸ 'ਚ ਮੁੜ ਕੇ ਨਹੀਂ ਆਊਗੀ, ਉਹ ਇੱਥੋਂ ਛੱਡ ਕੇ ਚਲ ਗਈ ਹੈਗੀ ਆ।
ਪਰ ਬੰਗਲਾਦੇਸ਼ ਦੇ ਵਿੱਚ ਪਿਛਲੇ 7-10 ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਸਟੂਡੈਂਟਸ ਦੇ ਉੱਤੇ ਜ਼ੁਲਮ ਹੋਇਆ।
ਜੀ ਬਿਲਕੁਲ ਹਰਜੋਤ ਸਿੰਘ ਜੀ, ਲੋਹੇ ਦਾ ਡੰਡੇ ਨਹੀਂ ਤਾਂ ਆਪਾਂ ਬਹੁਤਾ ਕਹਾਂਗੇ ਵੀ ਤਾਨਾਸ਼ਾਹ ਵਾਂਗ ਹੀ ਇਹ ਜਿਹੜੀ ਸ਼ੇਖ ਹਸੀਨਾ ਆ ਉੱਥੇ ਰਹੀ ਆ। ਭਾਰਤ ਦੇ ਨਾਲ ਮਿਲ ਕੇ ਚੱਲਦੀ ਰਹੀ। 71 ਦੇ ਵਿੱਚ ਜਦ ਬੰਗਲਾਦੇਸ਼ ਆਜ਼ਾਦ ਹੋਇਆ ਸੀਗਾ, ਉਹ ਦੂਜੇ ਪਾਸੇ ਈਸਟ ਪਾਕਿਸਤਾਨ ਤੇ ਵੈਸਟ ਪਾਕਿਸਤਾਨ ਹੁੰਦਾ ਸੀ, ਉਦੋਂ ਇਹ ਵੱਖਰੇ ਹੋਏ ਸੀਗੇ। ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਇੱਧਰਲੇ ਪਾਸੇ ਰਹੀ ਆ। ਹੁਣ ਤੁਸੀਂ ਦੇਖੋ ਵੀ ਉੱਤੋਂ ਉੱਤੋਂ ਤਾਂ ਜਿਹੜੇ ਇਹਨਾਂ ਦੇ ਲੀਡਰ ਆ ਉਹ ਆਪਸ ਦੇ ਵਿੱਚ ਆ ਕੇ ਮਿਲਦੇ ਵੀ ਆ, ਰਹਿੰਦੇ ਵੀ ਆ, ਤੇ ਪਰ ਜਦੋਂ ਬੰਗਲਾਦੇਸ਼ ਦੇ ਲੋਕ ਇੱਧਰ ਨੂੰ ਆਉਂਦੇ ਆ ਤੇ ਉਦੋਂ ਜਿਹੜੇ ਭਾਰਤ ਦੇ ਵਿੱਚ ਉਹਨਾਂ ਦੇ ਨਾਲ ਕੀ ਜਿਹੜਾ ਸਲੂਕ ਹੁੰਦਾ ਤੇ ਕੀ ਉਹਨਾਂ ਦੇ ਬਾਰੇ ਆਖਿਆ ਜਾਂਦਾ, ਇਹ ਆਪਾਂ ਨੂੰ ਪਤਾ। ਹੁਣ ਲੁੱਕ ਕੇ ਆਈ ਆ ਤੇ ਫਿਰ ਉੱਥੇ ਹੀ ਜਿਹੜੀ ਭਾਰਤ ਨੂੰ ਹੀ ਕਹਿੰਦੇ ਆ ਵੀ ਉਹ ਚਲੇ ਗਈ ਹੈਗੀ ਆ। ਸੋ ਅੱਗੇ ਕੀ ਬਣੂਗਾ, ਹਾਲਾਤ ਮਾੜੇ ਆ। ਬੜੇ ਹੀ ਛੋਟੇ ਜਿਹੇ ਦੇਸ਼ ਆ ਤੇ 171 ਮਿਲੀਅਨ ਜਿਹੜੀ ਇਸ ਦੀ ਪਾਪੂਲੇਸ਼ਨ ਆ, ਅਮਰੀਕਾ ਤੋਂ ਅੱਧੀ, ਤੇ ਅਮਰੀਕਾ ਦਾ ਮੈਨੂੰ ਲੱਗਦਾ ਰਕਬਾ ਇਹਦੇ ਨਾਲੋਂ ਕਈ ਗੁਣਾ ਜਿਹੜਾ ਉਹ ਵੱਧ ਜਿਹੜਾ ਉਹ ਹੋਣਾ ਆ। ਸੋ ਕਹਿੰਦੇ ਵੀ ਮਿਲਟਰੀ ਹੈਲੀਕਾਪਟਰ ਦੇ ਵਿੱਚ ਬਹਿ ਕੇ ਦੇਸ਼ ਨੂੰ ਜਿਹੜਾ ਉਹ ਛੱਡ ਕੇ ਭੱਜ ਗਈ ਆ। ਹਿੰਡਨ ਏਅਰ ਫੋਰਸ ਜਿਹੜਾ ਨਵੀਂ ਦਿੱਲੀ ਦੇ ਲਾਗੇ ਆ, ਕਹਿੰਦੇ ਵੀ ਉੱਥੇ ਸ਼ਾਇਦ ਇਸ ਦਾ ਜਿਹੜਾ ਹੈਲੀਕਾਪਟਰ ਆ ਉਹ ਲੈਂਡ ਜਿਹੜਾ ਉਹ ਕੀਤਾ ਸੀਗਾ। ਕਹਿੰਦੇ ਬੰਗਲਾਦੇਸ਼ ਏਅਰ ਫੋਰਸ ਏਅਰਕ੍ਰਾਫਟ ਦੇ ਉੱਤੇ ਜਿਹੜਾ ਗਾਜ਼ੀਆਬਾਦ ਦੇ ਵਿੱਚ ਵੀ ਲੈਂਡ ਹੋਇਆ ਆ, ਉੱਥੇ ਵੀ ਜਿਹੜਾ ਉਹ ਲੈਂਡ ਹੋਇਆ ਹੋ ਸਕਦਾ ਆ। ਸੋ ਇੰਡੀਆ ਟੁਡੇ ਵਾਲੇ ਵੀ ਜਿਹੜੇ ਉਹ ਰਿਪੋਰਟ ਕਰ ਰਹੇ ਸੀਗੇ। ਸੋ ਜਿੱਦਾਂ ਤੁਸੀਂ ਦੱਸਿਆ ਹੀ ਆ ਵੀ 300 ਤੋਂ ਵੱਧ ਲੋਕਾਂ ਦੀਆਂ ਜਿਹੜੀਆਂ ਮੌਤਾਂ ਆ ਉਹ ਉੱਥੇ ਹੋਈਆਂ ਆ। ਉੱਥੋਂ ਦੇ ਜਿਹੜੇ ਜਿਹੜੇ ਚੈਨਲ ਆ ਉਹ ਲਗਾਤਾਰ ਦਿਖਾ ਰਹੇ ਆ ਵੀ ਲੋਕਾਂ ਨੇ ਉੱਥੇ ਜਿਹੜੇ ਬਣਾਏ ਸੀਗੇ ਬੁੱਤ ਉਹਨਾਂ ਨੂੰ ਵੀ ਭੰਨ ਦਿੱਤਾ, ਉਹਨਾਂ ਨੂੰ ਵੀ ਜਿਹੜਾ ਉਹ ਤੋੜ ਦਿੱਤਾ। ਸੋ ਇਸ ਟਾਈਮ ਇਹ ਫਰਾਰ ਆ, ਇਹ ਭੱਜੀ ਹੋਈ ਆ ਤੇ ਅਸਤੀਫਾ ਜਿਹੜਾ ਇਸ ਨੇ ਦੇ ਦਿੱਤਾ ਹੈਗਾ ਆ। ਸੋ ਸਟੂਡੈਂਟ ਪ੍ਰੋਟੈਸਟ ਤੋਂ ਇਹ ਕੰਮ ਸ਼ੁਰੂ ਹੁੰਦਾ ਹੋਇਆ ਇੱਥੇ ਤੱਕ ਆਣ ਜਿਹੜਾ ਉਹ ਪਹੁੰਚਿਆ ਆ। ਹੁਣ ਆਰਮੀ ਸਰਕਾਰ ਜਿਹੜੀ ਉਹ ਬਣਾਊਗੀ, ਕੇਅਰ ਟੇਕਰ ਸਰਕਾਰ ਹੋਊਗੀ, ਕਿੱਦਾਂ ਹੋਊਗਾ, ਇਹ ਜਿਹੜਾ ਉਹ ਦੇਖਣ ਵਾਲੀ ਗੱਲ ਆ। ਆਰਮੀ ਦਾ ਜਿਹੜਾ ਚੀਫ ਆ ਵਕਰ ਜ਼ਮਾਨ, ਉਹ ਭਰੋਸਾ ਦਵਾ ਰਿਹਾ ਮੁਲਕ ਨੂੰ ਵੀ ਅਸੀਂ ਜਿਹੜਾ ਜੀ ਪੂਰਾ ਤੁਹਾਡੇ ਨਾਲ ਆ ਤੇ ਇਸ ਨੂੰ ਸਟੇਬਲ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ। ਇਹ ਜਿਹੜਾ ਹੁਣ ਦੇਖਦੇ ਆ ਵੀ ਅੱਗੇ ਕੀ ਬਣਦਾ ਹੈਗਾ।
ਜੀ, ਬੰਗਲਾਦੇਸ਼ ਦੀ ਡਿਕਟੇਟਰ ਵੱਲੋਂ ਜਾਣੀ ਜਾਂਦੀ ਸੀ। ਇਕਨੋਮਿਸਟ ਨੇ ਇਹ ਕਿਹਾ ਵੀ Bangladesh dictator flees leaving behind a dangerous vacuum. Iron lady ਕਰਕੇ ਇਹਨੂੰ ਜਾਣਿਆ ਜਾਂਦਾ ਸੀ। ਤੇ ਜੋ ਹੁਣ ਉੱਥੇ ਦੇ ਫੌਜ ਦਾ ਜਨਰਲ ਆ, ਜਨਰਲ ਵਾਕਰ ਉਜ਼ ਜ਼ਮਾਨ, ਆਰਮੀ ਦਾ ਚੀਫ ਆ, ਉਹਨੇ ਇਹ ਕਿਹਾ ਆ ਵੀ ਉਹ ਰਿਜ਼ਾਈਨ ਕਰ ਗਈ ਆ ਤੇ ਹੁਣ ਅਸੀਂ ਇੰਟਰਮ ਗਵਰਨਮੈਂਟ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਆ ਸਾਰਿਆਂ ਨਾਲ ਰਲ ਕੇ ਉਹ ਬਣਾਵਾਂਗੇ। ਸੋ ਬੰਗਲਾਦੇਸ਼ 'ਚ ਪਹਿਲਾਂ ਇਹ ਵੀ ਰਿਹਾ ਵੀ ਆਰਮੀ ਦਾ ਰੂਲ ਵੀ ਰਿਹਾ, ਪਰ ਇੱਥੋਂ ਉਹਨਾਂ ਨੇ ਇੰਡੀਕੇਸ਼ਨ ਦਿੱਤੀ ਹੈ ਵੀ ਨਹੀਂ, ਆਰਮੀ ਰੂਲ ਨਹੀਂ ਕਰਨਾ ਚਾਹੁੰਦੀ ਹੈਗੀ ਤੇ ਇੰਟਰਫੀਅਰ ਨਹੀਂ ਕਰਨਾ ਚਾਹੁੰਦੀ। ਹਾਲਾਂਕਿ ਆਰਮੀ ਦੀ ਪ੍ਰੇਜ਼ ਬੜੀ ਉੱਥੇ ਹੋ ਰਹੀ ਹੈ। ਮੈਂ ਪਹਿਲੀ ਵਾਰ ਦੇਖਿਆ ਵੀ ਜਿਹੜੇ ਲੋਕ ਆ ਬੰਗਲਾਦੇਸ਼ ਦੇ, ਉਹ ਆਰਮੀ ਨੂੰ ਜਿਹੜਾ ਬੜਾ ਯਕੀਨ ਕਰ ਰਹੇ ਹੈਗੇ ਆ, ਕਿਉਂਕਿ ਆਰਮੀ ਨੂੰ ਇਹ ਕਿਹਾ ਗਿਆ ਸੀ ਵੀ ਤੁਸੀਂ ਗੋਲੀਆਂ ਚਲਾਓ, ਉਹਨਾਂ ਨੇ ਲੋਕਾਂ ਦੇ ਉੱਤੇ ਗੋਲੀਆਂ ਨਹੀਂ ਚਲਾਈਆਂ, ਪੁਲਿਸ ਵਾਲਿਆਂ ਨੇ ਜਿਹੜੀਆਂ ਗੋਲੀਆਂ ਚਲਾਈਆਂ ਹੈਗੀਆਂ।
ਯਾਦ ਫਿਰ ਤਾਂ ਹੀ ਉਹਨਾਂ ਦੇ ਨਾਲ ਲੋਕ ਅੱਕੇ ਪਏ ਆ। ਸੋ ਇਹ ਹਾਲ ਜਿਹੜੇ ਉੱਥੇ ਬਣੇ ਆ। ਜਦੋਂ ਕਿਤੇ ਕਿਸੇ ਵੀ ਥਾਂ ਦੇ ਉੱਤੇ ਕੋਈ ਇੱਕ ਪਾਰਟੀ ਜਾਂ ਇੱਕ ਬੰਦਾ ਜ਼ਿਆਦਾ ਲੰਮੇ ਸਮੇਂ ਦੇ ਲਈ ਰਹਿ ਜਾਂਦਾ ਆ, ਤਾਂ ਉੱਥੇ ਫਿਰ ਡਿਕਟੇਟਰਸ਼ਿਪ ਹੀ ਜਿਹੜੀ ਉਹ ਚੱਲਦੀ ਆ। ਚਾਹੇ ਇਹ ਹੁਣ ਬੰਗਲਾਦੇਸ਼ ਦੀ ਹੈ ਤੇ ਚਾਹੇ ਉੱਥੇ ਦੇ ਹੁਣ ਗੁਆਂਢੀ ਮੁਲਕਾਂ ਦੀ, ਚਾਹੇ ਖੱਬੇ ਦੇਖ ਲਓ ਚਾਹੇ ਸੱਜੇ ਦੇਖ ਲਓ, ਇਹੀ ਕੁਛ ਹੀ ਜਿਹੜਾ ਉਹਨਾਂ ਮੁਲਕਾਂ ਦੇ ਵਿੱਚ ਚੱਲ ਰਿਹਾ ਹੈਗਾ। ਮੁਲਕਾਂ ਦੇ ਵਿੱਚ ਦੁਨੀਆ ਭਰ ਦੇ ਵਿੱਚ ਅਨਸਟੇਬਿਲਟੀ ਜਿਹੜੀ ਲਗਾਤਾਰ ਬਣੀ ਆ। ਇਜ਼ਰਾਈਲ ਦੇ ਦੁਆਰਾ ਹਿਜ਼ਬੁੱਲਾ ਦਾ ਲੀਡਰ ਹਮਾਸ ਦੇ ਲੀਡਰ ਨੂੰ ਮਾਰਨ ਤੋਂ ਬਾਅਦ ਦੇ ਵਿੱਚ ਮਿਡਲ ਈਸਟ ਦੇ ਵਿੱਚ ਤਣਾਅ ਬਹੁਤ ਜ਼ਿਆਦਾ ਵਧਿਆ ਆ। ਅਮਰੀਕਾ ਨੇ ਆਪਣੇ ਕਈ ਨਾਗਰਿਕਾਂ ਨੂੰ ਉੱਥੋਂ ਕਹਿੰਦੇ ਵੀ ਜਿਹੜੀ ਵੀ ਫਲਾਈਟ ਮਿਲਦੀ ਆ ਲੈ ਕੇ ਤਾਂ ਵਾਪਸ ਜਿਹੜੇ ਉਹ ਪਹੁੰਚੋ। ਲੈਬਨਾਨ ਦੇ ਵਿੱਚੋਂ ਸ਼ਾਇਦ ਉਹਨਾਂ ਨੇ ਆਲਰੇਡੀ ਐਲਾਨ ਕਰ ਦਿੱਤਾ ਆ। ਉਧਰ ਜਿਹੜੇ ਅਰਬ ਮੁਲਕ ਨੇ ਉਹਨਾਂ ਨੇ ਈਰਾਨ ਨੂੰ ਕਿਹਾ ਵੀ ਭਾਈ ਠੰਡ ਰੱਖਿਓ। ਉਹ ਕਹਿੰਦੇ ਵੀ ਭਾਈ ਕਿਹੜੀਆਂ ਗੱਲਾਂ ਤੁਸੀਂ ਕਰਦੇ ਆ, ਠੰਡ ਠੁੰਡ ਵਾਲਾ ਕੰਮ ਜਿਹੜਾ ਉਹ ਲੰਘ ਗਿਆ। ਉਹਨਾਂ ਨੇ ਜਿਹੜਾ ਰਿਜੈਕਟ ਕਰ ਦਿੱਤਾ ਆ ਇਹ ਜਿਹੜੀਆਂ ਗੱਲਾਂ ਯੂਐਸ ਤੇ ਅਰਬ ਮੁਲਕਾਂ ਦੇ ਦੁਆਰਾ ਵੀ ਆਪਣੇ ਰਿਸਪਾਂਸ ਦੇ ਵਿੱਚ ਤੁਸੀਂ ਜਿਹੜਾ ਉਹ ਠਰਮਾ ਵਰਤਿਓ, ਜਦੋਂ ਹਮਾਸ ਦੇ ਲੀਡਰ ਨੂੰ ਉਹਨਾਂ ਦੇ ਹੀ ਘਰੇ ਆ ਕੇ ਜਿਹੜਾ ਇੱਕ ਹਿਸਾਬ ਦੇ ਨਾਲ ਉੱਥੇ ਮਾਰ ਦਿੱਤਾ ਸੀਗਾ। ਸੋ ਈਰਾਨ ਕਹਿੰਦੇ ਆ ਵੀ ਇਸ ਟਾਈਮ ਪੂਰੀ ਤਿਆਰੀ ਕੱਸੀ ਬੈਠਾ ਆ ਇਜ਼ਰਾਈਲ ਦੇ ਉਲਟ, ਤੇ ਉਹਨਾਂ ਨੇ ਕਿਹਾ ਵੀ ਅਸੀਂ ਇਸ ਦਾ ਬਹੁਤ ਵੱਡਾ ਜਿਹੜਾ ਆ ਉਹ ਬਦਲਾ ਲਵਾਂਗੇ। ਈਰਾਨ ਕਹਿੰਦਾ ਵੀ ਇਜ਼ਰਾਈਲ ਨੇ ਆਪਣਾ ਜਿਹੜੀ ਕਬਰ ਆ ਉਹ ਆਪ ਇਦਾਂ ਕਰਕੇ ਜਿਹੜੀ ਉਹ ਖੋਦ ਲਈ ਹੈਗੀ ਆ, ਉਹ ਪੱਟੀ ਆ। ਸੋ ਹਜ਼ਬੁੱਲਾ ਵਾਲੇ ਉਹਨਾਂ ਨੇ ਜਿਹੜੇ ਡਰੋਨ ਹਮਲੇ ਆ ਅੱਜ ਇਸ ਟਾਈਮ ਮੰਡੇ ਨੂੰ ਇਜ਼ਰਾਈਲ ਦੇ ਉਲਟ ਜਿਹੜੇ ਉਹ ਸ਼ੁਰੂ ਕੀਤੇ ਹੈਗੇ ਆ। ਈਰਾਨ ਨੇ ਵੀ ਇੱਕ ਵੱਡਾ ਜਿਹੜਾ ਅਸੌਲਟ ਆ ਉਸ ਦਾ ਜਿਹੜੀ ਧਮਕੀ ਆ ਉਹ ਦਿੱਤੀ ਆ। ਇਜ਼ਰਾਈਲ ਤੇ ਈਰਾਨ ਤੇ ਉਸ ਦੇ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਈਰਾਨ ਦੀਆਂ ਕਹਿ ਲਓ ਵੀ ਲੜਾਕੂ ਜਿਹੜੇ ਉਹਦੇ ਮੋਰਚੇ ਆ ਉਹ, ਜਾਂ ਉਹਨਾਂ ਨੂੰ ਟੈਰਰਿਸਟ ਪ੍ਰੋਕਸੀਜ਼ ਵੀ ਆਖ ਦਿੰਦੇ ਆ, ਵੀ ਉਹਨਾਂ ਦੇ ਦਰਮਿਆਨ ਜਿਹੜੀ ਟੈਨਸ਼ਨਸ ਆ ਉਹ ਲਗਾਤਾਰ ਵਧੀਆਂ ਆ। ਸੋ ਹਜ਼ਬੁੱਲਾ ਨੇ ਕਿਹਾ ਵੀ ਮੰਡੇ ਦਾ ਜਿਹੜਾ ਇਹ ਸਟ੍ਰਾਈਕ ਹੋਈ ਆ, ਅਸੀਂ ਜਿਹੜਾ ਇਹ ਹਮਲਾ ਕੀਤਾ ਆ, ਇਹ ਅਟੈਕ ਤੇ ਜਿਹੜੀ ਅਸੈਸੀਨੇਸ਼ਨ ਇਜ਼ਰਾਈਲ ਦੇ ਦੁਆਰਾ ਕੀਤੀਆਂ ਜਾ ਰਹੀਆਂ ਸੀ, ਉਸ ਦੇ ਜਵਾਬ ਵਜੋਂ ਤੁਹਾਨੂੰ ਇਹ ਜਿਹੜਾ ਜਵਾਬ ਆ ਉਹ ਦਿੱਤਾ ਜਾ ਰਿਹਾ ਹੈ। ਹਮਾਸ ਦਾ ਜਿਹੜਾ ਪੋਲੀਟੀਕਲ ਲੀਡਰ ਇਸਮਾਇਲ ਹਨੀਆ, ਉਸ ਨੂੰ ਪਿਛਲੇ ਹਫਤੇ ਈਰਾਨ ਦੀ ਕੈਪੀਟਲ ਦੇ ਵਿੱਚ ਮਾਰਨ ਤੋਂ ਬਾਅਦ ਚ ਤੇ ਹਿਜ਼ਬੁੱਲਾ ਦਾ ਜਿਹੜਾ ਕਮਾਂਡਰ ਫਾਊਦ ਸ਼ੁਕਰ, ਉਸ ਨੂੰ ਬੈਰੂਤ ਦੇ ਵਿੱਚ ਮਾਰਨ ਤੋਂ ਬਾਅਦ ਚ ਇਹ ਜਿਹੜਾ ਮਸਲਾ ਆ ਇੱਥੇ ਤੱਕ ਆਣ ਪਹੁੰਚਿਆ ਆ। ਉਧਰ ਨੇਤਨਯਾਹੂ ਆਪਣੀ ਜਿਹੜੀ ਕੈਬਨਿਟ ਆ ਉਸ ਦੀਆਂ ਮੀਟਿੰਗਾਂ ਕਰ ਰਿਹਾ ਆ। ਇੱਧਰ ਜਿਹੜੇ ਪ੍ਰੈਜ਼ੀਡੈਂਟ ਬਾਈਡਨ ਆ ਯੂਐਸ ਦੇ ਵਿੱਚ, ਇਹਨਾਂ ਨੂੰ ਕਿੱਦਾਂ ਹੈਲਪ ਕੀਤੀ ਜਾ ਸਕਦੀ ਆ ਉਸ ਦੇ ਲਈ ਵੀ ਜਿਹੜੀ ਆਪਣੀ ਮੀਟਿੰਗਸ ਆ ਉਹਨਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਰੂਮਸ ਦੇ ਵਿੱਚ ਜਿਹੜੀਆਂ ਉਹ ਦੱਸੀਆਂ, ਜਿਹੜੀਆਂ ਐਮਰਜੈਂਸੀ ਰੂਮ ਹੁੰਦੇ ਆ, ਸਿਚੁਏਸ਼ਨ ਰੂਮ ਹੁੰਦੇ ਆ ਉਸ ਦੇ ਵਿੱਚ। ਸੋ ਹੁਣ ਦੇਖੋ ਅੱਗੇ ਕੀ ਬਣਦਾ ਆ। ਸੋ ਇਹਦੇ ਵਿੱਚ ਹੁਣ ਦੇਖਣ ਵਾਲੀ ਗੱਲ ਆ। ਉੱਤੇ ਨਾਲ ਦੇ ਨਾਲ ਹੁਣ ਬਾਈਡਨ ਪ੍ਰਸ਼ਾਸਨ ਦੇ ਉੱਤੇ ਇਹ ਵੀ ਪ੍ਰੈਸ਼ਰ ਪੈ ਰਿਹਾ ਵੀ ਜਿਹੜਾ ਈਰਾਨ ਨੂੰ ਸੈਂਕਸ਼ਨ ਰਿਲੀਫ ਦੇ ਲਈ ਬਿਲੀਅਨਸ ਆਫ ਡਾਲਰ ਦੇਣੇ ਸੀ, ਉਸ ਦੇ ਉੱਤੇ ਰੋਕ ਲਗਾਈ ਜਾਵੇ।
ਜੀ ਬਿਲਕੁਲ। ਸੋ ਈਰਾਨ ਵਾਲਿਆਂ ਨੇ ਸ਼ਰੇਆਮ USA ਨੂੰ ਕਹਿ ਦਿੱਤਾ ਹੈ ਵੀ ਸਾਡੇ ਜਿਹੜਾ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਸਲਾਹ ਆ ਉਹ ਨਾ ਦਿਓ। ਟੋਨੀ ਬਲਿੰਕਨ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ ਥੋੜਾ ਸਹਿਜ ਨਾ ਚੱਲੋ, ਪਰ ਈਰਾਨ ਵਾਲੇ ਜਿਹੜੇ ਆ ਇਸ ਟਾਈਮ ਪੂਰੇ ਗੁੱਸੇ ਦੇ ਵਿੱਚ ਆ। ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ ਵੀ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਨੇ ਵੀ ਆਪਣੀ ਜਿਹੜੀ ਟੌਪ ਦੀ ਜਿਹੜੀ ਕਮਾਂਡ ਆ ਮਿਲਟਰੀ ਦੀ, ਉਹਦੇ ਨਾਲ ਇੱਕ ਮੀਟਿੰਗ ਰੱਖੀ ਹੈਗੀ ਆ ਵੀ ਇਨ ਕੇਸ ਈਰਾਨ ਵਾਲੇ ਇਜ਼ਰਾਈਲ ਤੇ ਅਟੈਕ ਕਰਦੇ ਆ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈਗਾ ਆ। ਸਰੋਤਿਆਂ ਨੂੰ ਦੱਸਦੇ ਜਾਈਏ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਮਰੀਕਾ ਦੇ ਬੇਸਸ ਆ ਉਹ ਮਿਡਲ ਈਸਟ ਦੇ ਵਿੱਚ ਹੈਗੇ ਆ।
ਜੀ।